ਬੰਦੀ ਸਿੰਘ ਰਿਹਾ ਕਰੋ।
ਰਿਹਾ ਕਰੋ, ਰਿਹਾ।
ਚਲੋ, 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 ਚਲੋ।
ਸਿੰਘ ਰਿਹਾ ਕਰੋ।
ਰਿਹਾ ਕਰੋ, ਰਿਹਾ ਕਰੋ।
ਬੰਦੀ ਸਿੰਘ ਰਿਹਾ ਕਰੋ।
ਰਿਹਾ ਕਰੋ, ਰਿਹਾ ਕਰੋ।
ਬੰਦੀ ਸਿੰਘ ਰਿਹਾ ਕਰੋ।
ਰਿਹਾ ਕਰੋ, ਰਿਹਾ ਕਰੋ।
ਬੰਦੀ ਸਿੰਘ ਰਿਹਾ ਕਰੋ।
ਰਿਹਾ ਕਰੋ, ਰਿਹਾ ਕਰੋ।
ਬਾਈ, 2 ਮਿੰਟ ਰੁਕ ਜਾ, ਕਰ ਦੇ। ਚੱਲ ਵੀਰ ਬਣੇ।
ਇਹ ਤਾਂ ਕਰ ਲਾ, ਉਧਰ ਵੇਖ ਲਓ, ਹੋਰ ਕਿਹਨੂੰ ਚਾਹੀਦਾ।
ਬੰਦੀ ਸਿੱਖ ਰਿਹਾ ਕਰੋ।
ਰਿਹਾ ਕਰੋ, ਰਿਹਾ ਕਰੋ।
ਬੰਦੀ ਸਿੰਘ ਰਿਹਾ ਕਰੋ।
ਰਿਹਾ ਕਰੋ, ਰਿਹਾ ਕਰੋ।
ਬੰਦੀ ਸਿੱਖ ਰਿਹਾ ਕਰੋ।
ਰਿਹਾ ਕਰੋ, ਰਿਹਾ ਕਰੋ।
ਬੇਅਦਬੀ ਕਰਨ ਵਾਲਿਆਂ ਨੂੰ ਗ੍ਰਿਫਤਾਰ ਕਰੋ।
ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਰਿਹਾ ਕਰੋ।
ਬੇਅਦਬੀ ਕਰਨ ਵਾਲਿਆਂ ਨੂੰ ਸਜ਼ਾਵਾਂ ਦਿਓ।
ਸਜ਼ਾਵਾਂ ਦਿਓ, ਸਜ਼ਾਵਾਂ ਦਿਓ।
ਬੇਅਦਬੀ ਕਰਾਉਣ ਵਾਲਿਆਂ ਨੂੰ ਫਾਂਸੀ ਦਿਓ।
ਫਾਂਸੀ ਦਿਓ।
ਰਿਹਾ ਕਰੋ।
ਰਿਹਾ ਕਰੋ, ਰਿਹਾ ਕਰੋ।
ਬੇਅਦਬੀ ਕਰਨ ਵਾਲਿਆਂ ਨੂੰ ਸਜ਼ਾਵਾਂ ਦਿਓ।
ਸਜ਼ਾਵਾਂ ਦਿਓ, ਸਜ਼ਾਵਾਂ ਦਿਓ।
ਬੇਅਦਬੀ ਕਰਾਉਣ ਵਾਲਿਆਂ ਨੂੰ ਗ੍ਰਿਫਤਾਰ ਕਰੋ।
ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ।
ਬੰਦੀ ਸਿੱਖ ਰਿਹਾ ਕਰੋ।
ਰਿਹਾ ਕਰੋ, ਰਿਹਾ।
ਬੇਅਦਬੀ ਕਰਨ ਵਾਲੇ ਪੁੱਤਰਾਂ ਨੂੰ ਸਜ਼ਾਵਾਂ ਦਿਓ।
ਸਜ਼ਾਵਾਂ ਦਿਓ, ਸਜ਼ਾਵਾਂ ਦਿਓ।
ਬੇਅਦਬੀ ਕਰਨ ਵਾਲਿਆਂ ਨੂੰ ਫਾਹੇ ਲਾਓ।
ਫਾਹੇ ਲਾਓ, ਫਾਹੇ ਲਾਓ।
ਰਿਹਾ
ਕਰੋ, ਰਿਹਾ ਕਰੋ।
ਬੰਦੀ ਸਿੰਘ ਰਿਹਾ ਕਰੋ।
ਰਿਹਾ ਕਰੋ, ਰਿਹਾ ਕਰੋ।
ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀਆਂ ਦਾ ਇਨਸਾਫ ਦਿਓ।
ਇਨਸਾਫ ਦਿਓ, ਇਨਸਾਫ ਦਿਓ।
ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨ ਵਾਲਿਆਂ ਨੂੰ ਫਾਹੇ ਲਾਓ।
ਫਾਹੇ ਲਾਓ, ਫਾਹੇ ਲਾਓ।
ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਾਉਣ ਵਾਲਿਆਂ ਤੇ NSA ਲਾਓ।
NSA ਲਾਓ, NSA ਲਾਓ।
ਕੌਮੀ ਇਨਸਾਫ ਮੋਰਚਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕੌਮੀ ਇਨਸਾਫ ਮੋਰਚਾ ਜਿੰਦਾਬਾਦ।
ਸਾਹਿਬ ਜੀ ਦੀ ਬੇਅਦਬੀ ਕਰਨ ਵਾਲਿਆਂ ਨੂੰ ਫਾਹੇ ਲਾਓ।
ਫਾਹੇ ਲਾਓ, ਫਾਹੇ ਲਾਓ।
ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨ ਵਾਲਿਆਂ ਨੂੰ ਫਾਹੇ ਲਾਓ।
ਫਾਹੇ ਲਾਓ, ਫਾਹੇ ਲਾਓ।
ਬੰਦੀ ਸਿੰਘ ਰਿਹਾ ਕਰੋ।
ਰਿਹਾ ਕਰੋ, ਰਿਹਾ ਕਰੋ।
ਕੌਮੀ ਇਨਸਾਫ ਮੋਰਚਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕੌਮੀ ਇਨਸਾਫ ਮੋਰਚਾ ਜਿੰਦਾਬਾਦ।
ਬੇਅਦਬੀ ਕਰਾਉਣ ਵਾਲਿਆਂ ਨੂੰ ਫਾਹੇ ਲਾਓ, ਫਾਹੇ ਲਾਓ, ਫਾਹੇ ਲਾਓ। ਬੇਅਦਬੀ ਕਰਾਉਣ ਵਾਲੇ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਬੰਦੀ ਸਿੱਖ ਰਿਹਾ ਕਰੋ,
ਰਿਹਾ ਕਰੋ, ਰਿਹਾ ਕਰੋ।
ਕੌਮੀ ਇਨਸਾਫ ਮੋਰਚਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਬੰਦੀ ਸਿੰਘ ਰਿਹਾ ਕਰੋ,
ਰਿਹਾ ਕਰੋ, ਰਿਹਾ ਕਰੋ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸੈਂਟਰ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਬੇਅਦਬੀ ਕਰਨ ਵਾਲਿਆਂ ਨੂੰ ਫਾਹੇ ਲਾਓ,
ਫਾਹੇ ਲਾਓ, ਫਾਹੇ ਲਾਓ।
ਬੇਅਦਬੀ ਕਰਾਉਣ ਵਾਲਿਆਂ ਨੂੰ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਕੌਮੀ ਇਨਸਾਫ ਮੋਰਚਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਬੰਦੀ ਸਿੰਘ ਰਿਹਾ ਕਰੋ,
ਰਿਹਾ ਕਰੋ, ਰਿਹਾ ਕਰੋ।
ਬੰਦੀ ਸਿੰਘ ਰਿਹਾ ਕਰੋ,
ਰਿਹਾ ਕਰੋ, ਰਿਹਾ ਕਰੋ।
ਕੌਮੀ ਇਨਸਾਫ ਮੋਰਚਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨ ਵਾਲਿਆਂ ਤੇ ਐਨਐਸਏ ਲਾਗੂ ਕਰੋ,
ਲਾਗੂ ਕਰੋ, ਲਾਗੂ ਕਰੋ। ਫਾਂਸੀ ਦਿਓ।
ਕੌਮੀ ਇਨਸਾਫ ਮੋਰਚਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਬੰਦੀ ਸਿੱਖ ਰਿਹਾ ਕਰੋ,
ਰਿਹਾ ਕਰੋ, ਰਿਹਾ ਕਰੋ।
ਇਨਸਾਫ ਮੋਰਚੇ ਵੱਲੋਂ
ਪਿੱਛੇ ਪਿੱਛੇ ਰਹੋ ਜੀ, ਨਾਲ ਖੁੱਲੇ ਰਹੋ।
ਕਿਸਾਨ
ਇਹਦੇ ਤੇ ਕਰ ਲਾਂਗੇ।
ਵੱਡੇ ਭਾਈ, ਮਾੜੇ ਪਿੱਛੇ ਹੋ ਕੇ ਦਾਇਰਾ ਖੁੱਲਾ ਕਰ।
ਹਾਂ ਹਾਂ, ਕੋਈ ਨਹੀਂ, ਕੋਈ ਨਹੀਂ।
ਔਰ ਅੱਜ ਤੱਕ ਜਿਹੜੇ ਦੋਸ਼ੀ ਆ, ਹਜੇ ਤੱਕ ਫੜੇ ਨਹੀਂ ਗਏ, ਉਹਨਾਂ ਨੂੰ ਕੌਮੀ ਇਨਸਾਫ ਮੋਰਚੇ ਵੱਲੋਂ ਉਹਨਾਂ ਤੇ ਐਨਐਸਏ ਲਾਉਣ ਸੰਬੰਧੀ
ਮੀਡੀਆ ਦਾ ਸਕੂਟਰ ਵਿੱਚ ਪਿਆ ਕਰੂੰਗਾ,
ਮੈਂ ਵੀ ਕਦੀ ਕਦੀ ਜਿੱਧਰ
ਤੇ ਉਹਨਾਂ ਨੂੰ ਫਾਂਸੀ ਦੀ ਸਜ਼ਾ
ਇੱਕ ਮਾਈਕ ਤੇ ਕਰ ਲੈਂਦੇ। ਇੱਕ ਮਾਈਕ ਤੇ ਕਰਨਾ, ਬਾਕੀ ਤਾਂ ਹੋ ਗਿਆ, ਆਹੀ ਕਰਨੀ ਬਸ।
ਹਾਂ, ਇਹ ਕਰਨੀ ਹੈ।
ਗਗਨ ਗਗਨ।
ਔਰ ਜਿਹਦੇ ਵਿੱਚ ਇੱਕ ਭਾਰਤ ਤੇ ਪਾਕਿਸਤਾਨ ਦੀ
ਮਾਈਕ ਲਾ ਲਾ।
ਮਾਈਕ ਕੱਢ ਦੋ, ਸ਼ਾਰਟ ਛੱਡ ਦੇ।
ਜੰਗ ਹੈ, ਉਹ ਸਾਡਾ ਪੰਜਾਬ ਨਹੀਂ ਚਾਹੁੰਦਾ ਤੇ ਜੋ ਵੀ ਕਿਸਾਨੀ ਮੁੱਦੇ ਨੇ ਉਹ ਵੀ ਹੱਲ ਕੀਤੇ ਜਾਣ ਤੇ ਜਿਨ੍ਹਾਂ ਨੇ ਬੇਅਦਬੀਆਂ ਕਰਵਾਈਆਂ ਉਹਨਾਂ ਨੂੰ ਛੇਤੀ ਤੋਂ ਛੇਤੀ ਗ੍ਰਿਫਤਾਰ ਕੀਤਾ ਜਾਵੇ ਔਰ ਜਿਹੜੇ ਸਾਡੇ ਬੰਦੀ ਸਿੱਖ ਨੇ ਸਜ਼ਾਵਾਂ ਪੂਰੀਆਂ ਕਰਨ ਤੋਂ ਬਾਅਦ ਵੀ ਜਿਹੜੇ 10-10 ਸਾਲ ਹੋ ਗਏ ਜੇਲ੍ਹਾਂ 'ਚ ਬੈਠੇ ਆ, ਤੇ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਦਾ ਜਿਹੜਾ ਸਿੱਖਾਂ ਨਾਲ, ਪੰਜਾਬ ਨਾਲ ਇੱਕ ਬਹੁਤ ਵੱਡਾ ਧੱਕਾ ਹੈ, ਉਹਦੇ ਲਈ।
ਹਾਂਜੀ।
ਬੋਲੇ ਸੋ ਨਿਹਾਲ।
ਹਾਂਜੀ ਬਾਬਾ ਜੀ, ਅੱਜ ਜੋ ਮੰਗ ਪੱਤਰ ਦੇਣਾ, ਕਿਸ ਸੰਬੰਧ ਦੇ ਵਿੱਚ ਇੱਥੇ ਇਕੱਠੇ ਹੋਏ?
ਅੱਜ ਦੇ ਜਿਹੜੇ ਅਹਿਮ ਮੁੱਦੇ ਨੇ ਸਿੱਖ ਕੌਮ ਦੇ, ਜਿਹਦੇ ਵਿੱਚ 2015 ਤੋਂ ਲੈ ਕੇ ਹਰ ਪੰਥ, ਪੰਥ ਦੀਆਂ ਧਿਰਾਂ ਅਤੇ ਸਮੁੱਚੀਆਂ ਹੀ ਕਿਸਾਨ ਜਥੇਬੰਦੀਆਂ, ਮਜ਼ਦੂਰ ਯੂਨੀਅਨ ਸਾਰੇ ਹੀ ਲਗਭਗ ਰਲ ਮਿਲ ਕੇ ਬੰਦੀ ਸਿੱਖਾਂ ਦੀ ਰਿਹਾਈ ਦੀ ਜਿਹੜੀ ਮੰਗ ਕਰ ਰਹੇ ਆ। ਔਰ ਜੋ 2015 'ਚ ਆਦਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਗ ਗਲੀਆਂ ਨਾਲੀਆਂ ਦੇ ਵਿੱਚ ਰੋਲੇ ਗਏ ਆ, ਸੋ ਉਹਨਾਂ ਦੇ ਲਈ ਅਸੀਂ ਜਿਹੜਾ ਇੱਕ ਲਾ ਜਾਰੀ ਕਰਾਉਣ ਵਾਸਤੇ ਵੀ ਜਿਨ੍ਹਾਂ ਨੇ ਬੇਅਦਬੀ ਕੀਤੀ ਹੈ ਉਹਨਾਂ ਨੂੰ ਲਗਭਗ ਉਮਰ ਕੈਦ, ਸਜ਼ਾਏ ਮੌਤ ਦੀ ਜਿਹੜੀ ਸਜ਼ਾ ਹੋਣੀ ਚਾਹੀਦੀ ਹੈ। ਔਰ ਜਿਹੜੇ ਬੰਦੀ ਸਿੱਖ ਨੇ, ਭਾਵੇਂ ਕੋਈ ਹਿੰਦੂ ਹੈ, ਭਾਵੇਂ ਸਿੱਖ ਹੈ, ਭਾਵੇਂ ਮੁਸਲਮ ਹੈ, ਉਹਦੇ ਵਿੱਚ ਬੰਦੀ ਸਿੱਖਾਂ ਦੀ ਰਿਹਾਈ ਲਈ ਜਿਹੜਾ ਅਸੀਂ ਅੱਜ ਰੋਸ ਮੁਜ਼ਾਹਰਾ ਔਰ ਇੱਕ ਰਾਸ਼ਟਰਪਤੀ ਨੂੰ ਜਿਹੜਾ ਐਸਡੀਐਮ ਰਾਹੀਂ ਮੰਗ ਪੱਤਰ ਦੇਣ ਵਾਸਤੇ ਇੱਥੇ ਇਕੱਤਰਿਤ ਹੋਏ ਹਾਂ। ਮੈਂ ਯੂਨਾਈਟਿਡ ਅਕਾਲੀ ਦਲ ਜ਼ਿਲ੍ਹਾ ਪ੍ਰਧਾਨ ਔਰ ਇੰਟਰਨੈਸ਼ਨਲ ਸੰਤ ਸਮਾਜ ਜ਼ਿਲ੍ਹਾ ਪ੍ਰਧਾਨ ਫਰੀਦਕੋਟ ਵੱਲੋਂ ਸਮੁੱਚੀਆਂ ਹੀ ਕਿਸਾਨ ਜਥੇਬੰਦੀਆਂ ਔਰ ਸਮੁੱਚੇ ਹੀ ਮਜ਼ਦੂਰ ਜਥੇਬੰਦੀਆਂ ਜਿਹੜੇ ਇੱਥੇ ਪਹੁੰਚੇ ਆ ਸਾਡੇ ਨਾਲ, ਸੋ ਤਾਲਮੇਲ ਕਰਕੇ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦੇਣਾ। ਸੋ ਨਾਲ ਇੱਕ ਭਾਰਤ ਅਤੇ ਪਾਕਿਸਤਾਨ ਦੀ ਜਿਹੜੀ ਜੰਗ ਹੈ, ਉਹ ਪਿਛਲੇ ਦਿਨੀ ਜਿਹੜੀ ਜੰਗ ਲੱਗੀ ਸੀਗੀ, ਜਿਹਦੇ ਵਿੱਚ ਸਾਡੇ ਮਾਵਾਂ ਦੇ ਜਿਹੜੇ ਨੌਜਵਾਨ ਪੁੱਤ, ਗੱਭਰੂ ਪੁੱਤ ਮਾਰੇ ਗਏ ਹੈ, ਸ਼ਹੀਦ ਹੋਏ ਨੇ। ਸੋ ਉਹਦੇ ਵਿੱਚ ਅਸੀਂ ਮੋਦੀ ਸਾਹਿਬ ਨੂੰ ਬੇਨਤੀ ਕਰਨੀ ਚਾਹੁੰਦੇ ਹਾਂ ਵੀ ਸਾਡਾ ਪੰਜਾਬ ਜਿਹੜਾ ਹੈ ਉਹ ਕਦੇ ਨਹੀਂ ਚਾਹੂਗਾ ਵੀ ਅਸੀਂ ਪਾਕਿਸਤਾਨ ਦੇ ਨਾਲ ਜੰਗ ਲੜੀਏ, ਕਿਉਂਕਿ ਅਸੀਂ ਨਾ ਤਾਂ ਉਹਨਾਂ ਦੇ ਮਾਵਾਂ ਦੇ ਪੁੱਤ ਮਰਾਉਣੇ ਆ, ਨਾ ਅਸੀਂ ਆਪਣੇ। ਸੋ ਇਹ ਸਾਡੇ ਅਹਿਮ ਮੁੱਦੇ ਨੇ ਜਿਹੜੇ। ਸੋ ਇੱਕ ਜਿਹੜਾ ਅੱਜ 29 ਮਈ ਦਾ ਜਿਹੜਾ ਪ੍ਰੋਗਰਾਮ ਹੈ, ਅੱਜ ਦੇ ਦਿਨ ਜਿਹੜਾ ਇੱਕ ਸਿੱਧੂ ਮੂਸੇਵਾਲਾ ਜਿਹੜਾ ਮੁੰਡਾ ਸੀਗਾ, ਗਾਇਕ ਸੀਗਾ, ਉਹਨੂੰ ਜਿਹੜਾ ਗੋਲੀਆਂ ਦੇ ਨਾਲ ਛਲਨੀ ਕੀਤਾ ਗਿਆ ਸੀਗਾ। ਤੋ ਹਜੇ ਤੱਕ ਵੀ ਜਿਹੜੀ ਪੰਜਾਬ ਸਰਕਾਰ ਵੱਲੋਂ, ਭਗਵੰਤ ਮਾਨ ਦੀ ਸਰਕਾਰ ਹੈ, ਉਹਨਾਂ ਵੱਲੋਂ ਜਿਹੜਾ ਉਹਨਾਂ ਨੂੰ ਉਹਨੂੰ ਮਾਰਨ ਵਾਲੇ ਜਿਹੜੇ ਬੰਦੇ ਆ, ਹਜੇ ਤੱਕ ਕੋਈ ਉਹਨਾਂ ਦੀ ਗ੍ਰਿਫਤਾਰੀ ਨਹੀਂ, ਕੋਈ ਉਹਨਾਂ ਦਾ ਨਾਮ ਨਹੀਂ ਆਇਆ ਹਜੇ। ਸੋ ਅਸੀਂ ਪੰਜਾਬ ਸਰਕਾਰ ਨੂੰ ਅਤੇ ਸੈਂਟਰ ਗੌਰਮੈਂਟ ਨੂੰ ਇਹੀ ਬੇਨਤੀ ਕਰਨੀ ਚਾਹੁੰਦੇ ਹਾਂ ਵੀ ਜਿਹੜਾ ਤੁਸੀਂ ਪੰਜਾਬੀਆਂ ਦੇ ਨਾਲ ਧੱਕਾ ਕਰ ਰਹੇ ਹੋ ਤੇ ਇਹ ਅਸੀਂ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ।
ਬਾਬਾ ਜੀ, ਪੂਰੇ ਪੰਜਾਬ ਦੇ ਵਿੱਚ ਮੰਗ ਪੱਤਰ ਦਿੱਤੇ ਜਾ ਰਹੇ ਜਾਂ ਇਕੱਲੇ ਫਰੀਦਕੋਟ?
ਬਿਲਕੁਲ, ਪੰਜਾਬ ਦੇ ਵਿੱਚ ਜੀ ਜਿੰਨੇ ਵੀ ਹਲਕੇ ਆ, ਜਿੰਨੇ ਵੀ ਜ਼ਿਲ੍ਹੇ ਆ, ਜਿੱਥੇ ਵੀ ਐਸਡੀਐਮ ਬਹਿੰਦਾ, ਉਹ ਉੱਥੇ ਸਾਰੇ ਮਜ਼ਦੂਰ ਕਿਸਾਨ ਯੂਨੀਅਨ ਸਾਰੀਆਂ ਜਿਹੜੀਆਂ ਰਲ ਮਿਲ ਕੇ ਔਰ ਪੰਥਕ ਧਿਰਾਂ ਅੱਗੇ ਹੋ ਕੇ ਜਿਹੜੀਆਂ ਯੂਨਾਈਟਿਡ ਅਕਾਲੀ ਦਲ ਵੱਲੋਂ ਇਹ ਪ੍ਰੋਗਰਾਮ ਉਲੀਕਿਆ ਤੇ ਹਰ ਹਲਕੇ ਜ਼ਿਲ੍ਹੇ ਦੇ ਵਿੱਚ ਜਿਹੜਾ ਮੰਗ ਪੱਤਰ ਜਿਹੜਾ ਦਿੱਤਾ ਜਾ ਰਿਹਾ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਫਰੀਦਕੋਟ ਵਿਖੇ ਪ੍ਰੋਗਰਾਮ ਰੱਖਿਆ ਗਿਆ ਸੀ ਕੌਮੀ ਇਨਸਾਫ ਮੋਰਚੇ ਵੱਲੋਂ ਬੰਦੀ ਸਿੰਘਾਂ ਦੀ ਰਿਹਾਈ ਲਈ, ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਜਿਹੜੀਆਂ ਹੋਈਆਂ ਉਹਨਾਂ ਦੇ ਕਰਕੇ। ਸੋ ਮਸਲਾ ਇੱਥੇ ਇਹੀ ਆਉਂਦਾ ਕਿ ਬੰਦੀ ਸਿੰਘਾਂ ਦੀ ਰਿਹਾਈ, ਪਿਛਲੇ ਲੰਮੇ ਸਮੇਂ ਤੋਂ ਜਿਹੜੇ ਬੰਦੀ ਸਿੰਘ ਜੇਲ੍ਹਾਂ ਦੇ ਵਿੱਚ ਬੰਦ ਆ, ਪਰ ਬਹੁਤ ਵੱਡੀ ਗੱਲ ਇਹ ਆ ਕਿ ਉਹਨਾਂ ਨੇ ਹਮੇਸ਼ਾ ਚੜ੍ਹਦੀ ਕਲਾ ਦਾ ਸੰਦੇਸ਼ ਦਿੱਤਾ ਜੇਲ੍ਹਾਂ ਦੇ ਵਿੱਚ ਰਹਿ ਕੇ ਵੀ, ਤੇ ਕੌਮ ਦੀ ਜਿਹੜੀ ਆ ਉਹ ਪੱਗ ਆ ਉਹਨੂੰ ਬਹੁਤ ਉੱਚਾ ਚੱਕਿਆ। ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਲਗਾਤਾਰ ਪਿਛਲੇ ਲੰਮੇ ਸਮੇਂ ਤੋਂ ਹੋ ਰਹੀ ਆ ਤੇ ਇਸ ਸਰਕਾਰਾਂ ਦੇ ਵਿੱਚ ਸਾਨੂੰ ਕਦੇ ਵੀ ਇਨਸਾਫ ਨਹੀਂ ਮਿਲਿਆ, ਨਾ ਹੀ ਸਿੱਖ ਕੌਮ ਨੂੰ ਕੋਈ ਇਹਨਾਂ ਤੋਂ ਉਮੀਦ ਹੈ। ਪਰ ਸਾਡਾ ਕੰਮ ਆ ਜਾਗਰੂਕ ਕਰਨਾ, ਸਾਡਾ ਕੰਮ ਆ ਆਪਣੀ ਕੌਮ ਲਈ, ਆਪਣੇ ਪੰਥ ਲਈ ਲੜਨਾ। ਸੋ ਅਸੀਂ ਲਗਾਤਾਰ ਲੜ ਰਹੇ ਹਾਂ। ਅਸੀਂ ਚਾਹੁੰਦੇ ਹਾਂ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ ਇਨਸਾਫ ਆ ਜਿਹੜਾ ਉਹ ਜਲਦ ਤੋਂ ਜਲਦ ਮਿਲੇ, NSA ਵਰਗੀਆਂ ਧਾਰਾਵਾਂ ਜਿਹੜੀਆਂ ਇਹਨਾਂ ਤੇ ਲਾਈਆਂ ਜਾਣ, ਪੁੱਛਗਿੱਛ ਕੀਤੀ ਜਾਵੇ, ਇਹਨਾਂ ਦਾ ਬੈਕਗਰਾਉਂਡ ਚੈੱਕ ਕੀਤਾ ਜਾਵੇ ਕਿ ਕੌਣ ਇਹਨਾਂ ਨੂੰ ਕਹਿ ਰਿਹਾ ਬੇਅਦਬੀ ਕਰਨ ਵਾਸਤੇ, ਕੌਣ ਕਿਵੇਂ ਕਰਵਾ ਰਿਹਾ। ਇਹ ਵੀ NSA ਤਹਿਤ ਜਿਹੜਾ ਇਹ ਪਤਾ ਲੱਗਣਾ ਚਾਹੀਦਾ, ਕਿਉਂਕਿ ਤੁਹਾਨੂੰ ਵੀ ਪਤਾ ਕਿ ਪਾਗਲ ਘੋਸ਼ਿਤ ਕਰ ਦਿੱਤੇ ਜਾਂਦੇ ਆ, ਬਿਨਾਂ ਗੱਲ ਤੋਂ ਪਾਗਲ ਪਾਗਲ ਘੋਸ਼ਿਤ ਕਰਦੇ। ਪਾਗਲ ਬੰਦਾ ਕਦੇ ਵੀ, ਮੈਂ ਨਹੀਂ ਮੰਨਦਾ ਕਿ ਪਾਗਲ ਬੰਦਾ ਕੋਈ ਐਡੀ ਵੱਡੀ ਹਰਕਤ ਕਰੂਗਾ। ਸੋ ਬੰਦੀ ਸਿੰਘ ਆ ਜਿਹੜੇ ਉਹ ਜਲਦ ਤੋਂ ਜਲਦ ਰਿਹਾ ਹੋਣੇ ਚਾਹੀਦੇ ਆ। ਅਸੀਂ ਆਲ ਇੰਡੀਆ ਕਿਸਾਨ ਯੂਨੀਅਨ ਫਤਿਹ ਵੱਲੋਂ ਇੱਥੇ ਸਪੋਰਟ ਕਰਨ ਆਏ ਆ। ਬਾਕੀ ਕ੍ਰਾਂਤੀਕਾਰੀ ਯੂਨੀਅਨ ਹੈਗੀ ਆ, ਯੂਨਾਈਟਿਡ ਅਕਾਲੀ ਦਲ ਹੈਗਾ, ਡਕੌਂਦਾ ਯੂਨੀਅਨ ਹੈਗੀ ਆ, ਅੱਜ ਉਹ ਇੱਥੇ ਪਹੁੰਚੇ ਆ, ਉਹਨਾਂ ਦਾ ਵੀ ਸਾਰਿਆਂ ਦਾ ਧੰਨਵਾਦ ਆ। ਸੋ ਆਉਣ ਵਾਲੇ ਸਮੇਂ ਦੇ ਵਿੱਚ ਵੀ ਲਗਾਤਾਰ ਅਸੀਂ ਇਸੇ ਤਰ੍ਹਾਂ ਜਿਹੜਾ ਜਾਗਰੂਕ ਵੀ ਕਰਦੇ ਰਵਾਂਗੇ ਤੇ ਲੜਦੇ ਵੀ ਰਵਾਂਗੇ। ਕੌਮੀ ਇਨਸਾਫ ਮੋਰਚੇ ਦੇ ਨਾਲ ਸਦਾ ਖੜ੍ਹੇ ਆ ਤੇ ਖੜ੍ਹੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਪ੍ਰਧਾਨ ਜੀ, ਆਪਣਾ ਨਾਮ ਤੇ ਜਥੇਬੰਦੀ ਦਾ ਨਾਮ ਦੱਸ ਕੇ।
ਮੇਰਾ ਨਾਮ ਜੀ ਬਲਵਿੰਦਰ ਸਿੰਘ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ। ਅੱਜ ਅਸੀਂ ਕੌਮੀ ਇਨਸਾਫ ਮੋਰਚੇ ਦੇ ਸੱਦੇ ਤੇ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਜਿਹੜਾ ਅੱਜ SDM ਨੂੰ ਮੰਗ ਪੱਤਰ ਸਾਰੀਆਂ ਪੰਜਾਬ ਦੀਆਂ ਸਾਰੀਆਂ ਤਹਿਸੀਲਾਂ ਦੇ ਵਿੱਚ ਦੇ ਰਹੇ ਹਾਂ, ਕਿਉਂਕਿ ਬੰਦੀ ਸਿੰਘਾਂ ਦੀ ਮਤਲਬ ਰਿਹਾਈ ਬਾਰੇ ਅਸੀਂ ਇਉਂ ਮੰਗ ਕੀਤੀ ਹੈ ਕਿਉਂਕਿ ਉਹਨਾਂ ਨੇ ਜਿਹੜੀ ਆਪਣੀ ਸਜ਼ਾ ਪੂਰੀ ਕੀਤੀ ਨੂੰ ਵੀ 10-10 15-15 ਸਾਲ ਹੋ ਗਏ ਆ, ਔਰ ਜਿਹੜੀ ਆ ਸਮੇਂ ਦੀ ਸਰਕਾਰ ਹੈ ਉਹਨਾਂ ਨੂੰ ਰਿਹਾ ਨਹੀਂ ਕਰ ਰਹੀ। ਉਹਦੇ ਬਾਰੇ ਪਿਛਲੇ ਲੰਬੇ ਸਮੇਂ ਤੋਂ ਮੋਹਾਲੀ ਦੇ ਵਿੱਚ ਧਰਨਾ ਲੱਗਾ ਹੋਇਆ, ਜਿਹਦੇ ਵਿੱਚ ਅਸੀਂ ਬਾਰ-ਬਾਰ ਧਰਨਿਆਂ ਮੁਜ਼ਾਹਰਿਆਂ ਦੇ ਵਿੱਚ ਅਸੀਂ ਉੱਥੇ ਵੀ ਗਏ ਹਾਂ। ਔਰ ਅੱਜ ਸੰਯੁਕਤ ਮੋਰਚੇ ਨੂੰ ਸੱਦਾ ਆਇਆ ਸੀ ਕੌਮੀ ਇਨਸਾਫ ਮੋਰਚੇ ਵੱਲੋਂ, ਅਸੀਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਅੱਜ SDM ਨੂੰ ਮੰਗ ਪੱਤਰ ਦੇਣੇ ਆ। ਸਾਡੇ ਨਾਲ ਸਾਰੀਆਂ ਯੂਨਾਈਟਿਡ ਅਕਾਲੀ ਦਲ ਜਾਂ ਫਤਿਹ ਵਾਲੇ, ਡਕੌਂਦਾ, ਹੋਰ ਜਥੇਬੰਦੀਆਂ ਵੀ ਸਾਡੀਆਂ ਕੁਛ ਅੱਜ ਰਹਿ ਗਈਆਂ ਜਿਨ੍ਹਾਂ ਨੂੰ ਕੁਛ ਮੈਸੇਜ ਦੇਣ ਵੱਲੋਂ ਰਹਿ ਗਏ ਆ। ਸੋ ਜਦੋਂ ਵੀ ਸਾਨੂੰ ਹੋਰ ਜਦੋਂ ਕੋਈ ਪ੍ਰੋਗਰਾਮ ਆਉਂਦਾ, ਅਸੀਂ ਹਰ ਸਮੇਂ ਇਹਨਾਂ ਦੇ ਨਾਲ ਕੌਮੀ ਇਨਸਾਫ ਮੋਰਚੇ ਦੇ ਨਾਲ ਚੱਲਾਂਗੇ। ਇੰਨਾ ਕਹਿੰਦਾ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।